ਸੰਗਤ ਜੀ, ਜਿਹੜੀ ਵੀਡੀਓ ਲੈ ਕੇ ਆਏ ਆਪਾਂ ਤੁਹਾਡੇ ਲਈ ਸਤਲੁਜ ਦਰਿਆ ਦੀ ਹੈ। ਇਹ ਬਿਲਕੁਲ ਸੱਚੀ ਇਹ ਵੀਡੀਓ ਆ, ਕੋਈ ਫੇਕ ਨਹੀਂ ਹੈਗੀ। ਆਪਾਂ ਉੱਥੇ ਕੋਲ ਖੜ ਕੇ ਬਣਾਈ ਆ। ਦੇਖੋ, ਕਿਸੇ ਨੂੰ ਚੰਗਾ ਨਹੀਂ ਤੇ ਮਾੜਾ ਵੀ ਨਹੀਂ ਕਹਿਣਾ ਚਾਹੀਦਾ। ਅੱਜ ਸਤਲੁਜ ਦਰਿਆ ਤੇ ਜਦੋਂ ਕੰਢੇ ਤੇ ਬੈਠੇ ਇਸ ਬਾਈ ਨੇ ਆਪਣੇ ਮੂੰਹੋਂ ਇਹ ਬੋਲ ਬੋਲਿਆ ਨਾ, ਅਸੀਂ ਸਾਰੇ ਸੁਣ ਕੇ ਹੈਰਾਨ ਰਹਿ ਗਏ। ਜਿਹੜੇ ਕਹਿੰਦੇ ਆ ਨਾ ਕੁਛ ਨਹੀਂ ਹੈਗਾ ਦੁਨੀਆ ਦੇ, ਖਵਾਜਾ ਪੀਰ ਕੌਣ ਹੈ ਅਸੀਂ ਨਹੀਂ ਜਾਣਦੇ, ਪਰ ਅੱਜ ਇਸ ਬਾਈ ਨੇ ਆਪ ਆਪਣੇ ਮੂੰਹੋਂ ਬੋਲਿਆ। ਖਵਾਜਾ ਪੀਰ ਇਹਦੇ ਵਿੱਚ ਕਹਿੰਦੇ ਆਇਆ ਤੇ ਉਹਨਾਂ ਨੇ ਇਹ ਸਾਰੇ ਬੋਲ ਆਪ ਬੋਲਿਆ। ਤੁਸੀਂ ਜਰਾ ਪਹਿਲਾਂ ਸੁਣੋ, ਫਿਰ ਦੱਸਿਓ ਕਮੈਂਟ ਦੇ ਵਿੱਚ ਆਪਣੀ ਰਾਏ ਤੇ ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।
ਉਹ ਮੈਂ ਖੋਇਆ ਪੀਆ ਓਏ, ਉਹ ਮੈਂ ਖੋਇਆ ਪੀਆ, ਉਹ ਮੈਨੂੰ ਹੁੰਦਾ ਕੋਲ ਹੈ, ਉਹ ਮੈਨੂੰ ਹੁੰਦਾ ਕੋਲ ਆਉਂਦਾ ਹੈ, ਉਹ ਮੈਨੂੰ ਹੁੰਦਾ ਕੋਲ ਹੈ, ਉਹ ਮੈਂ ਸਾਡਾ ਪਿੰਡ ਹੈ, ਉਹ ਮੈਂ ਸਾਡਾ ਪਿੰਡ ਹੈ, ਉਹ ਮੈਂ ਸਾਡਾ ਪਿੰਡ ਹੈ, ਉਹ ਜਨਾਨੀ ਨੂੰ ਰਾਤ ਨੂੰ ਸੌਂਦਾ, ਉਹ ਜਨਾਨੀ ਨੂੰ ਰਾਤ ਨੂੰ ਸੌਂਦਾ, ਉਹ ਮੈਂ ਕਿਵੇਂ ਸੌਂਦੇ।